दान ਤੇ ਬੜਾ ਕਰਦਾ ਜਪ ਨਹੀਂ ਕਰਦਾ ਇਸ দান ਦੇ ਚੋਂ ਅਪਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਵੋ ਆਵੇਗੀ ਨਿਰੰਕਾਰ ਦੀ ਸੁਗੰਧੀ ਨਹੀਂ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਹਦੀ ਸੇਵਾ ਦੇ ਚ ਵੀ ਕਠੋਰਤਾ ਹੋਵੇਗੀ ਦਇਆ ਨਹੀਂ ਬਾਠ ਤੇ ਬੜਾ ਕਰਦਾ ਪਰ ਮਨ ਨੂੰ ਨਹੀਂ ਜੋੜਦਾ ਅਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜੈਸੇ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤੇ ਨਹੀਂ ਮਿਟੇਗੀ ਭੁੱਖ ਤੇ ਮਿਟੇਗੀ ਖਾਣ ਨਾਲ ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਹਾ ਇਸ ਵਿੱਚ ਮੇਰਾ ਮਨ ਨਹੀਂ ਜੁੜਿਆ ਭੁੱਖੇ ਮਾ ਕਰਨੀ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇ ਇਸ ਵਾਸਤੇ ਇਹ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ ਫਿਰ ਬਾਅਦ ਵਿੱਚ ਹੋਰ ਵਿਚਾਰਾਂ ਜਪ ਕਿਵੇਂ ਕਰੀਏ ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਆਂ ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ ਨਹੀਂ ਹੈ ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ ਗੁਰਬਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਭਰਮ ਕਰਮ ਬਿਦਨੇ ਖੇਤ RAM ਨਾਮ ਲੈ ਹੀ ਬਿਦਨੇ ਖੇਰ ਕੋਈ ਬਿਦੀ ਨਹੀਂ ਬਿਦੀ ਨਿਸ਼ੇ ਕੋਈ ਡਾਂਗ ਨਹੀਂ ਹੈ ਕੋਈ ਤਰੀਕਾ ਨਹੀਂ ਹੈ ਇਹ ਭਗਤ ਕਬੀਰ ਜੀ ਦੀ ਪੰਕਤੀ ਹੈ ਕਬੀਰ ਕਹਿੰਦੇ ਨੇ ਮੇਰੇ ਕੋਲ ਢੰਗ ਨਾ ਪੁੱਛੋ ਕਿਉਂਕਿ ਢੰਗ ਹੈ ਹੀ ਨਹੀਂ ਹੈ ਹੀ ਨਹੀਂ ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਹੈ ਭਗਤਾਂ ਦੇ ਚੋਂ ਪਹਿਲੇ ਰੱਖਿਆ ਹੈ ਕਹਿੰਦਾ ਕੋਈ ਢੰਗ ਨਹੀਂ ਬਿਧੀ ਨਿਸ਼ੇਦ ਕੋਈ ਬਿਧੀ ਨਹੀਂ ਮੇਰੇ ਕੋਲ ਕੋਈ ਬਿਧੀ ਨਾ ਪੁੱਛੋ ਦਰਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਢੰਗ ਦਸੋ ਖਾਣ ਦਾ ਕਿਵੇਂ ਖਾਈਏ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ ਭੁੱਖ ਨਹੀਂ ਕਦੀ ਭੁੱਖਾ ਢੰਗ ਪੁੱਛਦਾ ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਹੈ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਤਾ ਤੋ ਗਲ ਸਾਫ਼ ਹੋ ਗਈ ਪਿਆਸ ਨਹੀਂ ਲੱਗੇ ਪੈਸਾ ਕਦੀ ਢੰਗ ਪੁੱਛਦਾ ਹੈ ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ ਆ ਜੋ ਢੰਗ ਪਿਆ ਪੁੱਛਦਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ ਅਜੇ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ ਕਬੀਰ ਇਹ ਕਹਿ ਰਹੇ ਨੇ ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ ਇਹ ਢੰਗ ਪੁੱਛਣ ਵਾਲੇ ਇਨਾਂ ਚ ਪਿਆਸ ਨਹੀਂ ਹੈ। ਭੁੱਖ ਨਹੀਂ ਹੈ। ਔਰ ਢੰਗ ਦਸਣ ਵਾਲੇ ਖਿਮਾ ਕਰਨੇ ਉਹਨਾਂ ਨੂੰ ਕੁਛ ਵੀ ਢੰਗ ਦਾ ਪਤਾ ਨਹੀਂ। ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਹਨ। ਤਜ ਭਰਮ ਕਰਮ ਬਿਦਨੇ ਖੇਰ। RAM ਨਾਮ ਲੈ ਹੀ ਗੁਰ ਪ੍ਰਸਾਦ ਜਨ ਕਬੀਰ RAM ਕਰਸਨੇ। ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਢੰਗ ਹੈ। ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪੈਂ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣਨਾ ਕੋਈ ਟਾਂਗ ਨਹੀਂ ਹੈ ਪਗੜ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ ਇਹਨੂੰ ਭੁੱਖ ਨਹੀਂ ਹੈ ਢੰਗ ਪੁੱਛਦਾ ਹੈ ਪੀਣ ਦਾ ਇਨੂੰ ਪਿਆਸ ਨਹੀਂ ਕੋਈ ਢੰਗ ਨਹੀਂ ਹੈ ਪਿਆਸ ਹੋਣੀ ਚਾਹੀਦੀ ਹੈ ਕੋਈ ਢੰਗ ਨਹੀਂ ਹੈ ਭੁੱਖ ਹੋਣੀ ਚਾਹੀਦੀ ਹੈ ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖਿੱਚ ਨਹੀਂ ਹੈ ਅਜੇ ਪਿਆਸ ਨਹੀਂ ਹੈ ਜੇ ਭੁੱਖ ਨਹੀਂ ਪੈਦਾ ਲੱਗੇ ਸਾਚੇ ਨਾਮ ਕੇ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਤਾਈ ਜਗ੍ਹਾ ਜਗ੍ਹਾ ਤੇ ਟੰਗ ਪਿਆ ਪੁੱਛਦਾ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਟੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਪੈਂਦੀ ਅੱਖਾਂ ਚ ਨਹੀਂ ਪਾਣੀ ਪੈਂਦੀ ਕੰਨਾਂ ਦੇ ਚ ਨਹੀਂ ਫਿਰ ਵੀ ਇੱਕ ਟੰਗ ਹੈ ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨਾਂ ਚ ਪਾਵਾਂ ਬੇਦਰਹੀ ਮੇਰੇ ਮੈਦੇ ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ ਮੈਂ ਅੱਖਾਂ 'ਚ ਪਾ ਲਵਾਂ ਉਹ ਦੇਜੇ ਨਮਕ ਮਰਛ ਹੋਵੇਗਾ ਖਾਂਦੇ ਤੇ ਪਾਣੀ ਆ ਜਾਏਗਾ ਖਾਂਦੇ ਖਰਾਬ ਹੋਣਗੇ ਮੈਂ ਨੱਕ ਦੇ 'ਚ ਪਾਵਾਂ ਤੇ ਨਿਛਾਣ ਗਿਆ ਇਹ ਦਵਾਰ ਨਹੀਂ ਹੈ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੇ ਬੁਰਕੇ ਮੂੰਚ ਪਾਣੀ ਪਏ ਮੌਂਦੇ ਰਾਹੇ ਅੰਦਰ ਜਾਏਗਾ ਕੋਈ ਅੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਢੰਗ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇਚ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥਿਏ ਇਨ ਵਿਦ ਅਮਰਤ ਪਾਓ ਜ਼ਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਥੋੜੀ ਜਿਹਾ ਜਪਣਾ ਨੱਕ ਨਾਲ ਥੋੜੀ ਜਿਹਾ ਜਪਣਾ ਕੰਨਾਂ ਨਾਲ ਥੋੜੀ ਜਿਹਾ ਜਪਣਾ ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ਬਾਨ ਨਾਲ ਰਸਨਾ ਨਾਮ ਜਪੋ ਤਬ ਮਥੀਏ ਇਹਨ ਵਿਧ ਅਮਰਤ ਪਾਉ ਇਸ ਵਿਧੀ ਨਾਲ ਅਮਰਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ। ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ। ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇਗੀ। ਸਾਰਾ ਦਿਨ ਰਸੋਈ ਦੇ ਚਰਿਆ ਹੈ। ਤੇ ਭੋਜਨ ਬਣਾਉਂਦਾ ਰਿਹਾ ਹੈ। ਭੁੱਖ ਨਹੀਂ ਮਿਟੇਗੀ। ਨਹੀਂ ਮਿਟੇਗੀ। ਸਾਰਾ ਦਿਨ ਬਾਣੀ ਪੜਦਾ ਰਿਹਾ ਹੈ ਭੋਜਨ ਬਣਾਉਣਾ ਹੈ ਵਾਹਿਗੁਰੂ ਵਾਹਿਗੁਰੂ ਜ਼ਵਾਨ ਜਪਦੇ ਰਹੀਏ ਭੋਜਨ ਬਣਦਾ ਹੈ ਪਰ ਇਹਨੂੰ ਖਾਣਾ ਵੀ ਤੇ ਹੈ ਨਾ ਜੇ ਕੋ ਖਾਵੇ ਜੇ ਕੋ ਭੁਣਛੇ ਤੇਸਕਾ ਹੋਇ ਉਧਾਰ ਉਹਨੂੰ ਖਾਣ ਦਾ ਡੰਗ ਕੀ ਹੈ ਜਿਵੇਂ ਭੋਜਨ ਦੀ ਬੁਰਖੀ ਦਾ ਢੰਗ ਹੈ ਮੂੰਚ ਪਾਣੀ ਪੈਗੇ ਤੇਵੇਂ ਨਾਮ ਜਪਣ ਦਾ ਢੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ ਬੜਾਣਾ ਹੈ ਜਪ ਨੂੰ ਰੱਖ ਦੇਣਾ ਹੈ ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਅੱਖਾਂ ਦੇ ਰਾਹੀਂ ਨਹੀਂ ਮੂੰਹ ਦੇ ਰਾਹੀਂ ਵੀ ਨਹੀਂ ਨੱਕ ਦੇ ਰਾਹੀਂ ਵੀ ਨਹੀਂ ਇਹ ਢੰਗ ਹੈ ਗਾਵੀਏ ਸੁਣੀਏ ਮਨ ਰਖੀਏ ਬਾ ਪੈਂਦੇ ਨਾਲ ਰੋਟੀ ਕਮਾਣਾ ਔਖ ਹੈ ਪਕਾਣਾ ਔਖ ਹੈ ਖਾਣਾ ਤੇ ਬੜਾ ਸੌਕ ਹੈ ਸਾਰੇ ਕਾਲ ਸਕਦੇ ਆਰਾਮ ਨਾਲ ਕਮਾਣਾ ਔਖ ਹੈ ਪਕਾਣਾ ਔਖ ਹੈ ਦੂਜੀ ਮੈਂ ਅਰਜ਼ ਕਰਾਂ ਭਜਨ ਇਹ ਆਤਮਾ ਦੀ ਖੁਰਾਕ ਹੈ ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੌਕ ਹੈ ਪਕਾਣਾ ਤੇ ਬੜਾ ਸੌਖਾ ਹੈ ਖਾਣਾ ਬੜਾ ਔਖਾ ਹੈ ਦੇਖੋ ਖਾਵੇ ਸਵਾਸ ਸਤਿਗੁਰ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁੱਖੇ ਦੇ ਭੁੱਖੇ ਰਹਿ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ 1 ਮਿੰਟ ਵੀ ਨਹੀਂ ਸੁਣਿਆ ਭੁੱਖੇ ਦਾ ਭੁੱਖਾ ਰਹਿ ਜਾਵਾਂਗਾ ਕੁਝ ਵੀ ਨਹੀਂ ਪਕਾਣ ਨਾਲ ਤੇ ਭੁੱਖ ਨਹੀਂ ਮਿਟਦੀ ਸੋਰੋ ਦਿਨ ਆਰਾਮ ਆਰਾਮ ਰਟਦਾ ਰਿਹਾ ਹੈ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਨਹੀਂ ਇਹਨੇ ਭੋਜਨ ਬੜਾਇਆ ਹੈ ਥੱਕ ਜਾਏਗਾ ਰਾਮ ਰਾਮ ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ ਇਹ ਵੀ ਮਰ ਔਰ ਥਕੇ ਮੈਂ ਦੇਖਦਾ ਟੁੱਟੇ ਮੈਂ ਦੇਖਦਾ ਥੱਕ ਗਏ ਇਤੇ ਥਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਥਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਥਕੇਵਾਂ ਲੈ ਜਾਣਾ ਸੀ ਜੇ ਕਿਦਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ਬਾਨ ਨੇ ਭੋਜਨ ਬਣਾਇਆ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਿਆ ਇਹਦਾ ਛਕਣਾ ਹੀ ਔਖ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਿਆ ਤੇ ਸੁਣੇਗਾ ਕਿ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਸਹਣੇ ਬੈਠੇ ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤੋ ਮਨ ਨੂੰ ਖਾਮੋਸ਼ ਹੋਣਾ ਪਏਗਾ ਮਨ ਨੂੰ ਚੁੱਪ ਰੱਖਣਾ ਪਏਗਾ ਮਨ ਨੂੰ ਚੁੱਪ ਰਖਣਾਈ ਮਨ ਦੀ ਕਾਗਰਤਾ ਹੈ ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰਦਾ ਉਹ ਕੀ ਨਹੀਂ ਕਰ ਸਕਦਾ ਬੜੇ ਲੰਬੇ ਸਮੇਂ ਤੋ ਇਹ ਗਲ پکڑਦੇ ਚਾਹੀ ਸੀ ਕਿ ਚੁੱਪ ਰਹਿਣ ਵਾਲੇ ਪਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛ ਇੱਕ ਨੇ ਇਸ ਗੱਲ ਨੂੰ ਸਮਝਿਆ ਹੈ ਨਾ ਤੇ ਕੁਛ ਇੱਕ ਨੇ ਤਰੀਕਾ ਇਹ ਅਪਣਾਇਆ ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਵੇ ਤੋਂ ਉਹਨਾਂ ਨੂੰ ਆਖਿਆ ਗਿਆ ਮੌਨ ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ ਤਾਂ ਫਿਰ ਪ੍ਰਮਾਤਮਾ ਜ਼ੁਬਾਨ ਦਿੰਦਾ ਹੀ ਨਾ ਇਹ ਬੋਲਣ ਵਾਸਤੇ ਦਿੱਤੀ ਹੈ ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ ਔਰ ਵਰਤੋ ਨਾ ਕਰੋ ਯਕੀਨ ਜਾਣੋ ਕਮਜ਼ੋਰੀ ਆ ਜਾਏਗੀ ਅੱਖਾਂ ਤੇ ਕੋਈ ਪੱਟੀ ਬਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਧਾ ਹੋ ਜਾਏਗਾ ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ ਅੰਧਾ ਹੋਵੇਗਾ ਕੌਕੇ ਅੱਖਾਂ ਦੀ ਵਰਤੋਂ ਨਹੀਂ ਕੀਤੀ ਇਸਤੇਮਾਲ ਨਹੀਂ ਕੀਤਾ ਇਹ ਤੇ ਹੁਣ ਸੈਂਟਿਸਟ ਵੀ ਐਸਾ ਕਹਿਣ ਲੱਗ ਪਏ ਨੇ ਕੋਈ ਬੋਲੇ ਹੀ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮੌਨੇ ਆਪਣੇ ਸਿੱਖ ਜਗਤ ਇ ਦੇਖਣ ਜਿਨ੍ਹਾਂ ਨਾਲ ਲਕਬ ਜੁੜੇ ਹੋਇਆ ਹੈ ਮੌਨੇ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਹੈਗੇ 12 ਸਾਲ ਬਾਅਦ ਮੌਨ ਖੋਲਿਆ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਦਾ ਬੋਲਣ ਤਾਂ ਕਿਦਰੇ ਪੱਲੇ ਪੈਂਦੇ ਪਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ ਥਸਰਾ ਜਾਂਦੇ ਨੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੀ ਬੋਲੇ ਹੀ ਨਹੀਂ ਜਿਹੜਾ ਮਨੋ ਕਪੜੇ ਦਿਮਾਗ ਤੋਂ ਕੰਮ ਨਾ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਾਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਜਿਵੇਂ ਲੋਹਾ ਵਰਤਨ ਦੇ ਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿੰਦਾ ਹੈ ਉੰਜ ਪਿਆ ਰਹੇ ਤੇ ਜ਼ੰਗ ਹਲਕਾ ਜਾਏਗਾ ਤੇ ਵੀ ਮਰਜ਼ ਕਰਦੇ ਹਨ ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕੰਮ ਨਾ ਲਾਓ ਕਮਜ਼ੋਰ ਹੋ ਜਾਏਗਾ ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦਾ ਹੈ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪਰਮਾਤਮਾ ਨੇ ਨਿਯਮ ਬਣਾ ਲਿਆ ਠੋਕਿਆ ਨੇ ਇਹ ਸੋਚ ਸਮਝਿਆ ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ ਸ਼ਾਇਦ ਮਨ ਚੁੱਪ ਕਰ ਜਾਏ ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋ ਬਈ ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ ਨਹੀਂ ਕਰੇਗਾ ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ ਚੁੱਪੇ ਚੁੱਪ ਨਾ ਹੋਵੇ ਜੇ ਲਾਹ ਰਿਆਂ ਅਲਵਤਾਰ ਤੂੰ ਇਕਲੇ ਬਤਾਰ ਕਈ ਸਾਲਾਂ ਤੱਕ ਚੁੱਪ ਕਰ ਤਾਂ ਵੀ ਮਨ ਚੁੱਪ ਨਹੀਂ ਕਰੇਗਾ ਬੋਲਦਾ ਰਹੇਗਾ ਬੋਲਦਾ ਰਹੇਗਾ ਮਨ ਦਾ ਸੁਭਾਅ ਹੈ ਬੋਲਣਾ ਇਸਾ ਬੋਲਣਾ ਕਿਵੇਂ ਬੰਦ ਕਰੀਏ ਦਾ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨ ਗਾਹੋਂ ਬਕੌਂ ਸੁਭ ਰਸਨਾ ਦੀਜੇ ਪ੍ਰਾਨ ਅਕੋਰ ਵਕਤੇ ਤੋਂ ਪੰਜਾਬੀ ਰੂਪ ਬਣਿਆ ਬਖਤਾ ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ ਚਰਨ ਗਾਹੋਂ ਬਕੌਂ ਸੁਭ ਰਸਨਾ ਬਕੌਂਦੇ ਤੇ ਅਰਥ ਨੇ ਬੋਲਣਾ ਬੋਲਣਾ ਇਸ ਜ਼ਬਾਨ ਨਾਲ ਮੈਂ ਸੁਭ ਬਕਦਾ ਇੰਜ ਕਹਿ ਲੋ ਬਕੌਂ ਸੁਭ ਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ ਇਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਆਂ ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ ਬੋਲਣ ਨੂੰ ਵਕਤਾ ਕਹਿੰਦੇ ਨੇ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨਗਹ ਮੈਂ ਉਹਦੇ ਚਰਨ ਪਕੜਦਾ ਬਕੌ ਸਬਰਸਨਾ ਜ਼ਬਾਨ ਨਾਲ ਸੁਭ ਬੋਲਣਾ ਬਕਵਾਏ ਅਰਥ ਬੋਲਣਾ ਜ਼ਬਾਨ ਵਕਤਾ ਬਣੇ ਮਨ ਵਕਤਾ ਨਾ ਬਣੇ ਮਨ ਸਰੋਤਾ ਬਣੇ ਬਸ ਇਨੀ ਗੱਲ ਹੈ ਜ਼ਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਣੇ ਆ ਬਹੁਤ ਆਸਾਨੀ ਨਾਲ ਇਹ ਭੋਜਨ ਬੜੀ ਆਸਾਨੀ ਨਾਲ ਕਮਾਲ ਲੈਂਦੇ ਆ ਬਣਾ ਲੈਂਦੇ ਆ ਵਾਹਿਗੁਰੂ ਵਾਹਿਗੁਰੂ ਵਕਤਾ ਬਣ ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ ਤੇ ਚੁੱਪ ਨਹੀਂ ਕਰਦਾ ਮੈਂ ਇੱਕ ਸ਼ਹਿਰ ਦੇ ਕਿ ਸੱਜਣ ਨੇ ਅਰਦਾਸ ਕਰਾਈ ਕਿਦਰੇ ਦੋ ਚਾਰ ਮਹੀਨੇ ਉਸਨੇ ਪਾਠ ਕੀਤੇ ਉਹਨੇ 5000 ਸੁਖਮਨੀ ਸਾਹਿਬ ਦੇ ਅਰਦਾਸ ਕਰਾਈ ਭੋਗ ਪਵਾਇਆ ਅਰਦਾਸ ਕਰ ਮੇਰੇ ਕੋਲ ਕਿਸੇ ਨੇ ਪੁੱਛਿਆ ਬੜਾ ਮਹਾਨ ਮਨੁੱਖ ਹੈ 5000 ਪਾਠ ਸੁਖਮਨੀ ਸਾਹਿਬ ਦੇ ਕਰ ਚੁੱਕਿਆ ਮੈਂ ਕਿਹਾ ਚਿਹਰੇ ਦਿੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ ਇੱਕ ਪੰਕਤੀ ਦੀ ਵੀ ਕੋਈ ਨਹੀਂ ਕੀ ਹੋਇਆ 5000 ਕੀਤੇ ਇਹ ਰੋਟੀ ਬਣਾਉਂਦਾ ਤੇ ਰਿਆ ਰੋਟੀਆਂ ਦੇ ਢੇਰ ਲਾਏ ਨੇ ਇਸਨੇ ਖਾਦੀ ਕੋਈ ਨਹੀਂ ਸਕੇ ਨਹੀਂ ਖਾਦੇ ਮੈਂ ਫਿਰ ਅਰਜ਼ ਕਰਾਂ ਬਾਹਰ ਦੀ ਦੁਨੀਆ ਵਿੱਚ ਰੋਟੀ ਕਮਾੜਣਾ ਔਖ ਹੈ ਰੋਟੀ ਪਕਾਣਾ ਔਖ ਹੈ ਖਾਣਾ ਸੌਖ ਹੈ ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖ ਹੈ ਜੇ ਕੋ ਖਾਵੇ ਇਸ ਵਾਸਤੇ ਸਤਿਗੁਰ ਕਹਿੰਦੇ ਕੋਈ ਖਾਵੇ ਕੋਈ ਛਕੇ ਸਿਰਫ ਛਕੇ ਹੀ ਨਾ ਹਜ਼ਮ ਵੀ ਕਰੇ ਕਿਉਂਕਿ ਹੈ ਵੀ ਗਜ਼ਾ ਹੈ ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ ਮਨ ਦੀ ਦੁਨੀਆ ਬਦਲ ਜਾਏਗੀ ਘਬਰਾਹਟ ਵੀ ਹੋਵੇਗੀ ਕੁਝ ਭੈ ਵੀ ਜਾਗੇਗਾ ਇਹ ਕੀ ਹੋ ਗਿਆ ਐਨਾ ਪ੍ਰਕਾਸ਼ ਇੱਕੋ ਹੀ ਦਫਾ ਸ਼ਬਦ ਚੋਟ ਕਰੇ ਇੱਕੋ ਹੀ ਦਫਾ ਸੁਣੇ ਮਨ ਇੱਕ ਦਫਾ ਜੇ ਇੱਕ ਗੁਰ ਕੀ ਸਿੱਖ ਸੁਣੇ ਇੱਕ ਦਫਾ ਇਦਾਂ ਮਤਲਬ ਮੈਂ 100 ਦਫਾ ਵਾਹਿਗੁਰੂ ਵਾਹਿਗੁਰੂ ਆਖਿਆ ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ ਕਿਉਂਕਿ ਇੱਕ ਦਫਾ ਸੁਣਾ ਹੈ ਹਜ਼ਾਰ ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਕਿਦਰੇ ਮਨ ਇੱਕ ਦਫਾ ਸੁਣ ਲਵੇ ਜੇ ਇੱਕ ਗੁਰ ਕੀ ਸਿੱਖ 5000 ਸੁਖਮੰਨੀ ਸਾਹਿਬ ਦੇ ਪਾਠ ਕਰ ਲੈਂਦੇ ਆ ਮਨ ਤੇ ਨਹੀਂ ਸੁਣਦਾ ਨਹੀਂ ਸੁਣਦਾ ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ ਪਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹ ਹੈ ਇਹ ਵੀ ਮਹਿਲਸ ਕਰਦੇ ਆ ਕਿ ਸਤ ਸੰਗ ਕਰਨਾ ਤੇ ਕਥਾ ਕੀਰਤਨ ਸੁਣਨਾ ਤੇ ਕਰਨਾ ਇਹ ਸਭ ਜਪ ਦੀ ਤਿਆਰੀ ਹੈ ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠਦੇ ਨੇ ਪਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਣਗੇ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨੇ